ਟੱਪਾ ਸੀ।
ਲਓ ਜੀ, ਸਾਗ ਆਪਾਂ ਬਣਾਇਆ ਤਾਂ ਹੈ ਨਹੀਂ, ਵੱਢ ਕੇ ਘਰੇ ਮੰਗਾ ਲਿਆ ਤੇ ਹੁਣ ਇਹ ਚੋਂ ਪੱਤਾ ਪੱਤਾ ਕੱਢਣ ਲੱਗੇ ਹੋਏ ਆ। ਇਹਨੂੰ ਦੇਖਦੇ ਆ, ਜਾਂ ਤਾਂ ਅੱਜ ਰਿੰਨ ਲਾਂਗੇ ਜਾਂ ਫਿਰ ਸੁਕਾ ਕੇ ਰੱਖ ਲਾਂਗੇ, ਰਿੰਨਦੇ ਤਾਂ ਨਹੀਂ। ਇੱਧਰ ਸਾਗਰ ਦੀ ਵਹੁਟੀ ਤਾਂ ਪਤਾ ਨਹੀਂ ਕਿੱਥੇ ਕਿੱਥੇ ਪਹੁੰਚ ਗਈ ਆ, ਸਾਡੇ ਵਾਲੇ ਤੋਂ ਤਾਂ ਸਾਈਕਲ ਹੀ ਚੱਲਦਾ। ਕਿੰਨਾ ਤਕੜਾ ਦੇਖਿਆ, ਤਕੜਾ ਦੇਖੋ ਕਿੰਨਾ।
ਤੀਲੀ ਪੈ
ਦੇਖ ਉਹਨੂੰ ਨਾ ਸਹਾਰਾ ਲੈ ਕੇ ਉਹ ਦੱਸੀ ਤਾਂ ਜਾਂਦਾ, ਕਹਿੰਦਾ ਸੱਜੇ ਨਾਲ ਮਾਰਦੇ ਬ੍ਰੇਕ। ਆ ਗਿਰ ਗਿਆ,
ਨਹੀਂ, ਇਹ ਤਾਂ ਸਿਆਰ।
ਗਿਰ ਗਿਆ, ਗਿਰ ਗਿਆ।
ਮੈਨੂੰ ਇਹ ਟੈਨਸ਼ਨ ਹੈ, ਸਾਈਕਲ ਮੇਰਾ ਨਹੀਂ ਹੈ।
ਕੋਈ ਮਾਦਰਾ ਬੰਦਾ ਸੀ ਉਹ ਭਾਈ ਪਹਿਲਾਂ ਸਾਈਕਲ ਦਿੱਤਾ ਕਰਕੇ ਜਿਵੇਂ ਉਹਨੇ ਨੀ ਕੀਤਾ ਕੱਚੀ
ਹਾਂ, ਫੇਰ ਉਤਰੋ ਕਿਵੇਂ ਚਲਾਓ ਕਿਵੇਂ? ਇੱਕ ਵਾਰੀ ਚਾ
ਸਾਈਕਲਾਂ ਦੀ ਆ ਸਾਈਕਲ ਦਿੱਤਾ ਕਰਕੇ
ਕਾਟੀ ਤਾਂ ਮੈਨੂੰ ਆਉਂਦੀ ਆ। ਚੱਲ ਕੋਸ਼ਿਸ਼ ਤਾਂ ਕਰਦਾ। ਸਾਗਰ ਦੀ ਵਹੁਟੀ ਨੇ ਮਿੰਨਤਾਂ ਤਰਲਿਆਂ ਨਾਲ ਸਿੱਖ ਲਈ ਸੀ, ਚੰਗੀ ਉਹ ਸਿੱਖ ਗਈ ਸਾਗਰ ਦੀ।
ਸਾਗ
ਆਹੋ, ਸਾਡਾ ਸਾਗਰ ਸਾਈਕਲ ਸਿੱਖਦਾ।
ਸੱਤ ਸਾਈਕਲ।
ਬਲੌਗ ਪਤਾ ਨਹੀਂ ਮੈਂ ਦੁਬਾਰਾ ਸ਼ੁਰੂ ਕਰ ਲਿਆ ਹਨਾ, ਪਹਿਲੇ ਬਲੌਗ ਦਾ ਤਾਂ ਐਂਡ ਹੋ ਗਿਆ ਸੀਗਾ ਕਿਉਂਕਿ ਫਿਰ ਵੀਡੀਓ ਜ਼ਿਆਦਾ ਲੰਬੀ ਹੋ ਜਾਂਦੀ ਆ। ਤੇ ਚਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਚਲੋ ਜੀ, ਸਤਿ ਸ਼੍ਰੀ ਅਕਾਲ ਜੀ। ਇਹ ਕੀ ਹੋ ਗਿਆ? ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ ਚੈਨਲ ਮੁੰਡੀ ਫੈਮਿਲੀ ਵਲੌਗ ਤੇ। ਉਮੀਦ ਕਰਦੇ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਤੇ ਇਸੇ ਉਮੀਦ ਦੇ ਨਾਲ ਆਪਾਂ ਸਾਗ ਕੱਢ ਕੇ ਰੱਖ ਲੈਂਦੇ ਆ, ਵੱਢ ਕੇ ਇਹਨਾਂ ਨੇ ਨਹੀਂ ਤਾਂ ਟੋਕਾ ਕਰ ਦੇਣਾ।
ਇਹ ਤੂੰ ਜਾ ਤੇ ਛੱਡਾ ਲਾਦੇ ਆ ਭਾਈ।
ਮੈਂ ਤਾਂ ਇਹਨਾਂ ਨੂੰ ਕਿਹਾ ਵੀ ਉਹ ਆਪਾਂ ਗੁਲਗੁਲੇ ਬਣਾਉਣੇ ਸੀਗੇ ਹਨਾ, ਵੀ ਪਕੌੜੇ ਪਕੌੜੇ ਬਣਾਉਣੇ ਸੀ, ਵੀ ਫੇਰ ਪਾਲਕ ਰੱਖ ਲੈਂਦੇ, ਇਹਨਾਂ ਨੇ ਰੱਖੀ ਹੋਈ ਨੀ ਗੀ।
ਮੰਮੀ, ਇਹ ਜਾ
ਇੱਥੇ ਮੈਂ ਧੁੱਪ 'ਚ ਦੀਂਦਾ ਨੀਗਾ ਫੋਨ।
ਕਮਾਲ ਹੋ ਗਿਆ ਭਾਈ, ਪਕੌੜੇ ਬਣਾਉਣ ਵਾਲਾ ਸੈਪ।
ਪਕੌੜੇ ਬਣਾਉਣ ਵਾਲਾ ਬੰਦਾ ਫੇਰ ਵੀ ਕਿਹੜਾ ਤੁਸੀਂ ਟੇਕਦੇ ਆ, ਕੱਲ੍ਹ ਤਾਂ ਬਣਾ ਕੇ ਖਾਦੇ।
ਸਾਗਰੂ ਕਾ ਪਟਾ ਹੈ ਤਾਂ ਇੱਟਾਂ ਕਾ ਚਲਾ ਤੂੰ
ਤੇ ਅੰਦਰ ਮੈਂ ਝਾੜੂ ਲਾ ਕੇ ਆਈ ਸੀ, ਇੱਥੇ ਜਿਹਾਰ ਨੂੰ ਬਿਠਾਇਆ ਸੀਗਾ ਵੀ ਤੂੰ ਹਨਾ ਆਹ ਕਰ। ਇਹਨੇ ਥੋੜੇ ਜਿਹੇ ਪੱਤੇ ਜਿਹੇ ਤੋੜੇ, ਇਹ ਤਾਂ ਮੈਂ ਹੀ ਤੋੜੇ ਨੇ। ਹੁਣ ਇਹਦਾ ਗਾਣੇ ਸੁਣਦਾ ਸੀ ਸਾਗਰ ਦੀ ਵਹੁਟੀ ਵਾਲੇ, ਫਿਰ ਮੈਂ ਬੰਦ ਕਰਕੇ ਬਲੌਗ ਸ਼ੁਰੂ ਕੀਤਾ।
ਮਿੱਤਰਾਂ ਨੇ ਲੈਣੀ ਅੱਜ ਮੁੱਲ ਦੀ ਲੜਾਈ।
ਇੱਕ ਆਹ ਗਾਣਾ ਇਹ ਬਾਹਲਾ ਸੁਣਦਾ, ਮਿੱਤਰਾਂ ਨੇ ਲੈਣੀ ਅੱਜ ਮੁੱਲ ਦੀ ਲੜਾਈ।
ਇਹ ਕੋਈ ਆਂਦੇ ਮਾਈ ਤਾਂ ਲਾ ਟੱਕਰ।
ਲਾਲ ਮੀਂਜ, ਇਹਨੂੰ ਲਾਲ ਦਾ ਮੀਂਜ ਨਹੀਂ ਸੀ ਪਤਾ ਹੈ, ਮਾਂ ਦਾ ਲਾਡਲਾ।
ਮਾਂ ਤਾਂ ਲਾਡਲਾ, ਮਾਂ ਤਾਂ ਲਾਡਲਾ।
ਚੱਲ ਫੜ ਕੈਮਰਾਮੈਨ ਬਣ।
ਮੈਂ ਨਹੀਂ ਬਣਨਾ, ਮੈਂ ਤਾਂ ਸਿੱਕੂ ਦਾ ਡਰਾਈਵਰੀ।
ਇਹ ਤਾਂ ਸਾਗਰ ਦੀ ਵਹੁਟੀ ਦੇ ਨਾਲ ਰਲੂ ਜਾ ਕੇ, ਉਹ ਤਾਂ ਨੰਗ ਹੀ ਕਿਤੇ ਦੀ ਕਿਤੇ ਜਾ ਵੜੀ ਸਾਗਰ ਦੀ ਵਹੁਟੀ ਤਾਂ।
ਉਦੋਂ ਕੈਨੇਡਾ ਅਮਰੀਕਾ ਦਾ ਪੱਕਾ ਜਦੋਂ।
ਮੈਂ ਸੈਲਡ ਖਾਧਾ, ਮੈਨੂੰ ਤਾਂ ਸੈਲਡ ਸੁਲਡ ਨਾਲ ਢਿੱਡ ਨਹੀਂ ਭਰਿਆ, ਮੈਂ ਤਾਂ ਫੇਰ ਭੁੱਖ ਲੱਗੀ ਵੀ।
ਫੇਰ ਖਾਣਾ ਪਿਆ।
ਫੇਰ ਖਾ ਲਾ, ਫੇਰ ਖਾ ਲਾ, ਆਹੀ ਖਾ ਲੈਂਦੀ ਆ, ਸੈਲਡ ਆ,
ਇੱਥੇ ਸੀਟ ਲਗਾ ਦੋ।
ਆਹੀ ਖਾ ਲੈਂਦੀ ਆ। ਇਹ ਸੈਲਡ ਆ। ਚਲੋ ਕੈਮਰਾਮੈਨ ਬਣੋ ਇੱਕ ਜਣਾ।
ਮੰਮੀ,
ਸਾਗ ਦੀ ਵੱਡੀ ਇੰਡੀਕਾ ਚਲਾ ਸਾਡੇ ਵਾਲੀ ਠੀਕ।
ਮੰਮੀ।
ਹਾਂਜੀ, ਕੀ ਕਰਦੇ ਹੋ? ਸਿਰ ਸਾਵੇਂ ਕਰੋ,
ਉਹ ਸ਼ੇਰ ਦਾ ਧੁੱਪ ਵਧੀਆ ਲੱਗਦੀ ਆ, ਮੈਂ ਕੋਟੀ ਪਾਈ ਬੈਠੀ, ਤੁਸੀਂ ਸ਼ਾਮ ਸ਼ਾਮ ਕਰੀ ਜਾਂਦੇ ਹੋ।
ਫੇਰ ਇੱਥੇ ਚੱਕਰ ਆਉਣਗੇ।
ਚੱਕਰ ਆ ਨਹੀਂ ਆਏ, ਨਹੀਂ ਆਉਂਦੇ।
ਅੱਜ ਠੀਕ ਰਹੇ?
ਬਸ ਵਾਹਿਗੁਰੂ ਦਾ ਨਾਮ ਠੀਕ ਆ।
ਕਦ ਨੇ ਉਹ ਗੁਲਗੁਲੇ, ਕਦ ਪੱਕਣੇ ਨੇ?
ਮਾਰਚ ਦੇ ਮਗਰਲੇ ਹਫ਼ਤੇ।
ਮਾਰਚ ਦੇ ਮਗਰਲੇ ਹਫ਼ਤੇ ਥੋੜੀ ਪੱਕਣੇ ਹੋਣਗੇ। ਹੋਲੀ ਕਦ? ਹੋਲੀ ਨੂੰ ਗੁਲਗੁਲੇ ਪੱਕਦੇ ਹੁੰਦੇ ਆ।
ਹਾਂ, 19 ਦੀ ਦਸਵੀਂ,
ਹਾਂ
5 ਦਿਨ ਮਗਰੋਂ ਦੇਖ ਲਾ ਹੁੰਦੀ ਹੈ ਪੂਰਨਮਾਸੀ। ਇਹ ਫਿਰ ਜ਼ਿਆਦਾ ਪੂਰਨਮਾਸੀ ਨੂੰ ਪੱਕਣਗੇ ਨਾ।
ਆ ਹੋਲੀ ਨੂੰ ਮੈਨੂੰ ਨਹੀਂ ਪਤਾ ਕਦ ਪੱਕਦੇ ਆ। ਹੋਲੀ ਨੂੰ ਪੱਕਦੇ ਹੁੰਦੇ ਨੇ ਗੁਲਗੁਲੇ।
ਉਹ ਪੂਰਨਮਾਸੀ ਨੂੰ ਮੱਥਾ ਟੇਕਣਾ।
ਜਰਗ ਦਾ ਮੇਲਾ ਕਦ ਹੁੰਦਾ?
ਮੈਨੂੰ ਨਹੀਂ ਪਤਾ, ਜਰਗ ਦਾ ਮੇਲਾ ਤਾਂ ਦੋ ਤਿੰਨ ਵਾਰ ਹੁੰਦਾ।
ਆ ਹੱਥ ਮੂਹਰੇ ਆਉਂਦਾ ਹੋਊ, ਇਹਨੂੰ ਵੱਢ ਕੇ ਪਰੇ ਰੱਖ ਦੋ।
ਹੱਥ ਨੂੰ ਇਹ ਵੱਢੋ, ਕੰਮ ਨਾ ਕਰਾਇਓ ਕੋਈ।
ਮੈਂ ਕੰਮ ਕਰਦੀ ਨਹੀਂ ਹੈ। ਆਹ ਕੀ ਹੈ ਜਿਹੜਾ ਕਰਦੀ?
ਇਹ ਆਪਦੇ ਲਈ ਕਰਦੀ ਆ, ਆਪਦੇ ਸੁੱਖ ਲਈ ਵੀ ਮੁੱਠੀ ਸਾਗ ਪਾਊਂ, ਇਹਨਾਂ ਨੂੰ ਖਿਲਾਊਂ।
ਆਹੋ, ਮੈਂ ਕਿਹੜਾ ਖਾਣਾ, ਮੈਂ ਕਿਹੜਾ ਖਾਣਾ। ਅੱਛਾ, ਮੈਂ ਕੰਮ ਹੀ ਨਹੀਂ ਕਰਦੀ।
ਹੋਰ
ਤੁਹਾਡੇ ਘਰ ਦਾ ਕੰਮ ਕਰਦਾ ਕੌਣ ਹੁਣ? ਕਿਹਨੇ ਕੀਤਾ ਸਵੇਰ ਦਾ?
ਫੇਰ ਦਾ ਤਾਂ ਭਾਈ ਸਾਇਲੈਂਟ ਖਲਾ।
ਬਾਹਰ ਰਤਨ ਕੰਮ ਕਰਦਾ, ਉਹਨੂੰ ਪੁੱਛ ਕੇ ਵੀ ਰੋਟੀ ਕਿੱਥੇ ਖਾਧੀ।
ਇੱਕ ਖੀਰਾ ਖਾਧਾ, ਇੱਕ ਮੂਲੀ ਖਾਧੀ, ਉਹਨੇ ਖਾ ਕੇ ਤੇਰਾ ਕੰਮ ਕਰਿਆ। ਫਿਰ ਤੈਂ ਕੀਤਾ ਕੰਮ ਜਾਨ ਆਏ।
ਪਹਿਲਾਂ ਤੁਹਾਨੂੰ ਰੋਟੀ ਬਣਾ ਕੇ ਦਿੱਤੀ ਆ, ਮੈਂ ਬਾਅਦ ਚ ਖਾਧਾ। ਹਾਏ, ਫੇਰ ਕਹਿੰਦੇ ਨੇ ਲੜਦੀ ਆ।
ਸਿਹਤ ਨਹੀਂ ਬਣਤੀ।
ਮੈਨੂੰ ਤਾਂ ਰੋਟੀ ਦੀ ਭੁੱਖ ਲੱਗੀ ਹੋਈ,
ਵੇਸਣ ਦੀ ਪਕਾ ਕੇ ਖਾ।
ਬੇਸਣ ਦੀ ਖਾਣੀ ਪੈਣੀ ਆ।
ਚਲ।
ਜੇ ਯਾਰ ਨੂੰ ਕਿ ਵੀਡੀਓ ਬਣਾ ਦੇ, ਬਣਾਈ ਨਹੀਂ ਹੈਗੀ, ਕੋਈ ਨਾ ਭੱਜ ਗਿਆ।
ਧੁੱਪ ਬੈਠਿਆਂ ਤੇ ਕੈੜੀ ਲੱਗਦੀ ਆ।
ਮੈਨੂੰ ਨਹੀਂ ਲੱਗਦੀ।
ਸਰੀਰ ਕਮਜ਼ੋਰ ਆ।
ਆਏ ਓਏ ਲੈ, ਮੈਂ ਕਮਜ਼ੋਰੀ ਆ ਦੇਖੋ,
ਆ ਪਾਲਕ ਕਹਿੰਦੇ ਦੀ ਵੱਢਦੇ ਆ, ਛੋਟੀ ਛੋਟੀ ਸੀ ਇਹ ਨਿੱਛ ਦੇ ਲਾ, ਹੁਣ ਤਾਂ ਇਹਦੇ ਆਹ ਆ ਗਏ ਫਲੀਆਂ। ਇਹ ਹੁਣ ਵੱਢ ਹੋਈ ਆ, ਮਹੀਨਾ ਹੋ ਗਿਆ ਬਿਮਾਰ ਹੋਏ।
ਇਹ ਚ ਤਾਂ ਸੁਰਾ
ਸੂਰਾ ਸਾਰੇ ਜੀ ਆ।
ਨਹੀਂ ਵਿੱਚ ਇੰਨਾ ਚ ਹੈ ਨਹੀਂ।
ਦੇਖੀ ਤੂੰ।
ਮੈਂ ਤਾਂ ਥੱਕ ਵੀ ਗਈ। ਬਸ ਕਰੋ, ਟੋਕਾ ਕਰ ਦੋ ਇਹਦਾ,
ਇਹ ਤਾਂ ਜੱਬ ਖਾਨਾ ਹੁੰਦਾ ਇਹ ਤਾਂ।
ਟੋਕਾ ਕਰ ਦੋ ਇਹਦਾ, ਬਸ ਕਰੋ, ਮੈਂ ਤਾਂ ਥੱਕ ਗਈ। ਇੰਨੀ ਕੁ ਕੱਢ ਲਈ।
ਤੇਰੀ ਮੁੱਕਦੀ।
ਉਹ ਮੇਥੇ ਜੇ ਕੱਢ ਲੈਂਦੇ
ਹਫ਼ਤੇ ਤਾਂ ਸਾਗ ਹੋ ਗਿਆ।
ਤੇ ਕੱਢਣੇ ਆ ਵਿੱਚ ਤਾਂ ਵਧੀਆ ਹੈਗੀ ਆ,
ਚੱਲ ਕੱਢ ਲੈਂਦੇ ਆ ਫਿਰ।
ਤੇ ਕਢਾਓ।
ਲਓ।
ਇਹਦੀ ਕੀ ਮਜਬੂਰੀ ਆ, ਕਿਵੇਂ ਲਟਕ ਲਟਕ ਕੇ ਖਾਂਦੀ ਆ। ਇੱਕ ਬੱਲ ਤੋੜ ਕੇ ਨਾ ਕਣਕ ਦੀ, ਉਹਨੂੰ ਲਟਕ ਲਟਕ ਕੇ ਖਾਣ ਲੱਗੀ ਹੋਈ ਆ। ਵੀ ਥੱਲੇ ਬਹਿ ਕੇ ਖਾ ਲਾ ਭਲੀਏ ਮਾਨਸੇ, ਤੈਨੂੰ ਕਿਹੜਾ ਕੋਈ ਰੋਕਦਾ। ਲਓ ਜੀ, ਬਾੜੀ ਸਾਰੀ ਰਤਨ ਨੇ ਵੱਢ ਟੁੱਕ ਕਰਤਾ ਸਾਰਾ ਕੁਛ। ਲਸਣ ਰਹਿ ਗਿਆ, ਲਸਣ ਤਾਂ ਮੈਨੂੰ ਲੱਗਦਾ ਇੰਨਾ ਮੋਟਾ ਮੋਟਾ ਜਿਹਾ ਹੋਇਆ ਨਹੀਂ। ਆ ਪਿਆ। ਟਾਈਮ ਪਤਾ ਕਿੰਨਾ ਹੋ ਗਿਆ? 2 ਵੱਜ ਗਏ। ਹੁਣ ਰਤਨ ਪਤਾ ਨਹੀਂ ਕਿੱਧਰ ਨੂੰ ਚਲ ਗਿਆ, ਖਾਲ ਕੱਢਦਾ ਸੀ। ਇਹ ਮੈਨੂੰ ਕਹੀ ਜਾਂਦੇ ਆ ਵੀ ਛਾਵੇਂ ਬਹਿ ਜਾ, ਛਾਵੇਂ ਬਹਿ ਜਾ, ਪਤਾ ਨਹੀਂ ਤਾਂ ਹਨਾ ਬਿਮਾਰ ਕਰਕੇ ਮੈਨੂੰ ਤਾਂ ਲੱਗਦੀ ਹੋਈ ਨਹੀਂ ਕਿ ਧੁੱਪ। ਮੈਂ ਬੜੀ ਸੋਹਣੀ ਆਰਾਮ ਨਾਲ ਕੋਟੀ ਪਾਈ ਹੋਈ ਆ। ਆਇਆ ਨਹੀਂ ਰਤਨ ਤਾਂ ਹਾਲੇ, ਹਾਲੇ ਨਹਾਉਣਾ ਤੇ ਇੱਕ ਟਾਪਾ ਜਿਹਾ ਅਸੀਂ ਭਰ ਲਿਆ। ਬਾਕੀ ਇਹਨਾਂ ਨੂੰ ਮੈਂ ਕਿਹਾ ਟੋਕਾ ਕਰ ਦੋ ਭਾਈ, ਮੈਂ ਤਾਂ ਥੱਕ ਗਈ ਬੈਠੀ ਕਿਹੜੇ ਵੇਲੇ ਦੀ। ਯਾਰ ਅੰਦਰ ਆ, ਪਤਾ ਨਹੀਂ ਕੀ ਕਰਦਾ। ਨਹਾ ਧੋ ਕੇ ਹੁਣ ਤੁਹਾਨੂੰ ਫੇਰ ਮਿਲਦੇ ਆ। ਚਾਹ ਚੂ ਬਣਾਉਂਦੇ ਆ, ਮੈਂ ਤਾਂ ਨਹੀਂ ਪੀਂਦੀ, ਰਤਨ ਨੂੰ ਦੇ ਦਾਂਗੇ, ਇਹਨਾਂ ਨੂੰ ਦੇ ਦਾਂਗੇ। ਪਹਿਲਾਂ ਜੁਝਾਰ ਨੂੰ ਦੇਖਾਂ ਕੀ ਕਰਦਾ। ਕੁਛ ਬਣਾਉਂਦੇ ਆ ਅੱਜ, ਸਬਜ਼ੀ ਸੁਬਜੀ ਤਾਂ ਆਪਾਂ ਕੁਛ ਨਹੀਂ ਬਣਾਉਣਾਗਾ। ਸਾਗ ਵੀ ਕੱਲੀ ਪਾਲਕ ਜੀ ਆ, ਹੈ ਨਹੀਂ ਭੋਰਾ ਸਰੋਂ ਸਰੋਂ ਦੀ। ਮੁੰਡਾ ਕਿੱਥੇ ਆ, ਕੀ ਕਰ ਰਿਹਾ?
ਇੱਥੇ ਆ।
ਗੇਮਾਂ ਖੇਡਦਾ ਬੈਠਾ।
ਗੇਮ ਨਹੀਂ ਖੇਡਦੇ ਆ, ਫਿਲਮ ਦੇਖ ਰਹੇ ਆ, ਫਿਲਮ ਦੇਖ ਰਹੇ ਆ।
ਹਾਂ ਫੋਨ ਹੈ ਬੰਦ ਦਿਖਾਉਣੀ ਆ ਤੈਨੂੰ ਫਿਲਮ, ਫੜਾ ਉਰੇ ਮੇਰਾ ਫੋਨ। ਕਿਸਾਨ ਯੂਨੀਅਨ ਜਿੰਦਾਬਾਦ, ਕਿਸਾਨ ਯੂਨੀਅਨ। ਅਸੀਂ ਡੈਡੀ ਨੂੰ ਆਖਦੇ ਵੀ ਡੈਡੀ ਪੱਗ ਨਹੀਂ ਬੰਨ੍ਹ ਕੇ ਆਏ। ਇਹ ਕਹਿੰਦੇ ਕਹਿੰਦੇ ਡੈਡੀ ਕਹਿੰਦੇ ਖੇਤਾਂ 'ਚ ਆਏ ਨੇ ਇੱਕਣੇ ਆਂਦੇ। ਤੂੰ ਸਾਰਾ ਪੱਲਾ ਗਿੱਲਾ ਕਰ ਲਿਆ ਪਿੱਛੇ।
ਏਟੀ ਗਾਣੀ ਲੈ ਕੇ ਆਏ ਹੋ?
ਹਾਂ
ਏਟੀ
ਜਿਹੜੇ ਖਾਣ ਨੇ ਗੱਲਾਂ ਸੁੱਕਾ।
ਆਹੋ, ਖੇਤਾਂ 'ਚ ਕੰਮ ਕਰਦੇ।
ਏਟੀ ਗਾਣੀ ਲੈ ਕੇ
ਆਹੋ, ਡੈਡੀ ਇੰਡੀਕਾ ਨਹੀਂ ਲੈ ਕੇ ਆਏ ਭਾਈ, ਲੋਕ ਕੱਢਣ ਨਹੀਂ ਦਿੰਦੇ ਇੰਡੀਕਾ, ਇੰਨੀ ਵਾਇਰਲ ਹੋ ਗਈ, ਲੋਕ ਜਦੇ ਰਾਹ 'ਚ ਘੇਰ ਲੈਂਦੇ ਆ। ਸਾਡੇ ਕੱਲ੍ਹ ਦੇ ਪਕੌੜੇ ਹਾਲੇ ਤੱਕ ਚੱਲਦੇ ਆ। ਅਸੀਂ ਕਿਹਾ ਡੈਡੀ ਨੂੰ ਵੀ ਗਰਮ ਕਰੇ ਆ ਹੁਣ, ਮੈਂ ਚੱਲ ਡੈਡੀ ਨੂੰ ਵੀ ਖਾਣ ਨੂੰ ਦੇ ਦਿੰਦੀ ਆ। ਹੁਣ ਮੈਂ ਬਣਾਇਆ ਨਿਊਡਲ। ਡੈਡੀ ਸਵਾਦ ਬਣਿਆ?
ਹੂੰ, ਬਹੁਤ ਵਧੀਆ।
ਸਵਾਦ ਬਣਿਆ?
ਸਾਡੇ ਪਿੰਡੋਂ ਗੱਡੀ ਗਈ ਸੀ ਦਿੱਲੀ।
ਸ਼ੁਕਰ ਹੈ। ਦਿੱਲੀ ਨੂੰ ਗੱਡੀ ਗਈ?
ਸਹੀ ਮਾਰ ਵਾਲੀ।
ਅੱਛਾ, ਸਹੀ ਮਰਦ ਵਾਲ ਗਏ, ਵਧੀਆ। ਹੁਣ ਕੀ ਆ ਉੱਥੇ ਦੀ ਖਬਰ? ਖਬਰ ਮੈਂ ਦੇਖੀ ਨਹੀਂ ਆ।
ਉਹਦੀ ਮਹਾ ਪੰਚਾਇਤ।
ਅੱਛਾ ਅੱਛਾ ਅੱਛਾ, ਮਹਾ ਪੰਚਾਇਤ।
ਮਹਾ ਪੰਚਾਇਤ ਚ ਬੰਦਾ ਬਹੁਤ ਇਕੱਠਾ ਹੋ ਗਿਆ ਸੀ।
ਪਤਾ ਹੀ ਨਹੀਂ, ਮੈਂ ਤਾਂ ਖਬਰਾਂ ਹੀ ਬੰਦ ਕਰਤੀਆਂ ਤੀ ਨਾ।
ਖਬਰ ਨਹੀਂ ਆਈ।
ਉਹ ਵੀ ਖਬਰਾਂ ਅਡਵਾਨੀ ਦੇ ਮੁੰਡੇ ਦੇ ਵਿਆਹ ਕਰਕੇ ਖਬਰਾਂ ਹੀ ਬੰਦ ਕਰਤੀਆਂ ਸੀ। ਖਬਰਾਂ ਹੀ ਨਹੀਂ ਸੀ ਆਉਂਦੀਆਂ ਕੋਈ, ਖਬਰ ਨਹੀਂ ਸੀ ਆਉਂਦੀ ਕੋਈ।
ਅਡਵਾਨੀ ਬਹੁਤ
ਤੁਹਾਨੂੰ ਵੀ ਲਿਆਦਾ? ਤੁਸੀਂ
ਕਿੰਨਾ ਤਕੜਾ ਵਿਆਹ ਕੀਤਾ
ਲਿਆ।
ਕੀ ਖਾਣਾ?
ਅਡਵਾਨੀ ਨੇ।
ਤੁਸੀਂ ਕੀ ਖਾਣਾ? ਤੁਸੀਂ ਨਿਊਡਲ ਲੈ ਲਓ, ਨਿਊਡਲ ਹੀ ਖਾ ਲਓ।
ਬੰਦਾ ਖਾਵੇ ਪੀਵੇ ਭਲਾ ਕਿਤੇ। ਮੈਂ ਰਾਤ ਵੀ ਨਹੀਂ ਰੋਟੀ ਖਾਧੀ।
ਪਕੌੜੇ ਖਾਤੇ।
ਰਾਤ ਨੂੰ ਪਪੀਤਾ ਕਰਕੇ ਦਿੱਤਾ,
ਮਾਂ ਕਦ ਖਾਧੇ ਪਕੌੜੇ? ਪਪੀਤਾ ਖਾਧਾ ਥੋੜਾ ਜਿਹਾ।
ਖੀਰਾ ਦਿੱਤਾ, ਪਕੌੜੇ ਤੇ ਖਾਦੇ ਸੀਗੇ।
ਖੀਰ
ਸਲਾਦ ਖਾ ਲਵੇ।
ਸਲਾਦ ਹੀ ਖਾਧਾ ਅੱਜ। ਰਾਤ ਪਪੀਤਾ ਖਾਧਾ ਸੀ,
ਅੱਜ ਤੜਕੇ ਦੀ ਸਲਾਹ।
ਦੁੱਧ ਵੀ ਪੀਤਾ ਸੀ ਰਾਤ ਤਾਂ ਮੈਂ ਥੋੜਾ ਜਿਹਾ।
ਪਪੀਤੇ ਨਾਲ ਕਹਿੰਦੇ ਹੋ ਜਾਂਦਾ ਪੇਟ ਠੀਕ।
ਪਚਦਾ ਨਹੀਂ ਆ ਹੈਗਾ।
ਉਹੀ ਮੱਕੀ ਵੱਢੀ ਹੈ ਜਿਹੜੀ ਉਹ ਗਰਮੀ ਆ ਮਿੱਧੇ ਜਗ੍ਹਾ ਦੀ।
ਹੋਰ ਉਹ ਇੰਨੀ ਕੜੀ ਆ ਮੱਕੀ।
ਹੁਣ ਮੱਕੀ ਇਹਦੇ ਕਹਿੰਦੇ
ਮੈਂ ਕੌਲੀ ਲੈ ਕੇ ਲੈ ਗਈ, ਸੌਸ ਪਾਉਣ ਨੂੰ ਲੈ ਕੇ ਗਈ।
ਕੌਲੀ ਭੁੱਲ ਗਈ।
ਤੁਹਾਡੇ ਜੰਮੇ ਮੱਕੀ?
ਹੂੰ।
ਮੱਕੀ ਜੰਮੇ
ਹਾਂ, ਬਹੁਤ ਵਧੀਆ ਜੰਮੀ ਆ, ਤਿੰਨ ਪਾਣੀ ਲਾ ਤੇ ਕੱਲ ਲਾਤਾ ਸੀ।
ਨਾ? ਮੀਂਹ ਨਾਲ ਦਾਣਾ ਤਾਂ ਨੰਗਾ ਹੋਇਆ, ਮਸ਼ੀਨੀ ਆ ਤੁਹਾਡੇ ਤਾਂ ਹੁਣ।
ਹਾਂ, ਮਸ਼ੀਨ ਦਾ ਵਾਲੇ ਦਾ ਘੱਟੇ ਨੰਗਾ ਹੁੰਦਾ, ਹੁੰਦਾ ਤਾਂ ਹੈਗਾ ਹੋਰ ਤਾਂ।
ਸਾਡੇ ਦਾ ਜਾਂ ਹੱਥੀਆਂ ਵਾਲੀ ਦਾ ਮੀਂਹ ਪਿਆ ਜ਼ੋਰ ਨਾਲ ਅੱਧ ਅੱਧ ਤੋਂ ਵੱਧ
ਹੱਥੀ ਵਾਲੀ ਮੀਂਹ ਨਾਲ ਤਾਂ ਉਹਦਾ ਵੀ ਹੋ ਜਾਂਦਾ, ਜਿਹੜਾ ਮੀਂਹ ਪਿਆ ਸੀ ਉਹ ਉਹਨਾਂ ਦੇ ਹੋ ਗਿਆ ਤੇ ਜਾਣੀ ਉਹ ਜਿਹੜੀ ਦਵਾਈ ਲੱਗੀ ਹੁੰਦੀ ਆ ਨਾ, ਜਾਨਵਰ ਨਹੀਂ ਚੱਕਦਾ।
ਖਾ ਕੇ ਦੇਖੋ ਪਕੌੜੇ ਕਿੱਦਾਂ ਦੇ ਬਣੇ। ਸਾਫ ਨੇ, ਵਧੀਆ ਨੇ।
ਖਾਂਦੇ ਨੇ ਤੋਤੇ ਇੱਥੇ।
ਜਾਨਵਰਾਂ ਨੇ ਪਤਾ ਨਹੀਂ ਉਹ ਉੱਧਰ ਕਹਿੰਦੇ ਨੇ ਸਹੀ ਮਰਦ ਕਹਿੰਦੇ ਬਹੁਤ ਜਾਨਵਰ ਚੱਕਦਾ, ਆਪਣੇ ਦਾ ਇੱਕ ਦਾਣਾ ਨਹੀਂ ਚੱਕਿਆ ਐਨ ਸਹੀ ਆ।
ਇੱਥੇ ਤੋਤੇ ਚੱਕਦੇ ਤੀ ਇਹਨੇ ਬੀਜੀ ਆ।
ਆਹੋ, ਕੱਲ ਪਰਸੋਂ ਅਸੀਂ ਦੇਖੇ ਆ, ਬੜੇ ਸੋਹਣੇ ਦਾਣੇ ਦਾਣੇ ਖਾਣ ਬੈਠੇ।
ਉਹ ਦੋ ਤੋਤੇ ਬੈਠੇ
ਕਹਿੰਦੇ ਪਾਣੀ ਪੀਂਦੇ, ਮੈਂ ਦਾਣੇ ਖਾਂਦੇ ਆ।
ਆਪਾਂ ਬੀਜ ਲਈਏ।
ਨਾ ਭਾਈ।
ਆਪਾਂ ਬੀਜੇ
ਹੱਥ ਖੜਾ ਹੀ ਕਰਾ ਦੇ।
ਉਹ ਨਾ ਜਾਨਵਰ ਨੇ ਉਹ ਜਾਂ ਪੋਲਾ ਹੋ ਜਾਂਦਾ ਜਾਂ ਦਾਣਾ ਜੰਮਦਾ, ਗੁੱਦ ਜਿਹੀ ਹੁੰਦੀ ਆ, ਉਹ ਖਾ ਜਾਣੀ ਆ, ਉਹ ਫੋਲ ਛੱਡ ਦੇਣਾ।
ਹਾਂ, ਉਹ ਖਾਣਾ ਫੁੱਲ ਕੇ ਸਿੱਟ ਜਾਣਾ, ਉਹਦੀ ਉਹ ਖਾ ਜਾਣਾ।
ਕਾਂ ਪੱਟ ਦਿੰਦੇ ਨੇ, ਕਾਂ ਵੀ ਪੱਟਦੇ ਨੇ ਘਟਾਵਾਂ ਵੀ।
ਉਂਗਰਿਆ ਹੋਇਆ। ਕੌਂ ਵੀ ਲੈ ਕੇ ਜਾਂਦੇ ਆ।
ਟੋਟੇ ਨਹੀਂ ਉੱਤੇ ਕਰਦੇ।
ਕੋਈ ਜਾਨਵਰ ਨਹੀਂ ਬੈਠਾ ਦੇਖਿਆ, ਕੋਈ ਦਾਣਾ ਨਹੀਂ ਪੱਟਿਆ।
ਵੱਧ ਬੀਜਦੇ ਆ
ਆਲੇ ਆਲੇ ਮੈਂ ਉਹ ਜਿਹੜਾ ਇੰਨੀ ਇੰਨੀ ਮਿੱਟੀ ਪਈ ਹੁੰਦੀ ਉਹ 'ਚ ਵੀ ਦਾਣੇ ਲੱਗਦਾ, ਉਹ ਵੀ ਜੰਮੇ ਹੋਏ ਨੇ, ਨਾਲੇ ਪਾਣੀ ਨੀ ਲੱਗਦਾ ਉੱਥੇ।
ਨਾ। ਫੇਰ
ਛੋਟੇ ਤੇ ਪਾਣੀ ਪਾਣੀ ਨੂੰ।
ਨਰਮਾਈ ਦੀ ਕੁਛ ਕੁਛ ਮੀਂਹ ਪੈ ਗਿਆ।
ਸਿਆੜ 'ਚ ਪਾਣੀ ਫੇਰ ਲਓ।
ਹੂੰ
ਇਹਦਾ ਜਿਹੜਾ ਬੈਲਟਾਂ ਵਾਲੀ ਮੱਕੀ ਆ ਨਾ, ਇਹਦਾ ਫਾਇਦਾ ਪਾਣੀ ਸਿਆੜ ਦੇ ਵਿੱਚ ਹੀ ਹੁੰਦਾ, ਸਲਾਬ ਨਾਲ ਜੰਮਦਾ, ਸਲਾਬ ਨਾਲ ਉਹਨੇ ਤਾਕਤ ਲੈਣੀ ਆ।
ਹੂੰ
ਜੇ ਆਪਾਂ ਪਾਣੀ ਵੱਧ ਦੇ ਦਈਏ ਕੱਖ ਹੋ ਜਾਂਦਾ,
ਫੇਰ ਵੱਧ ਘੱਟ
ਫਿਰ ਕੱਖ ਹੋ ਜਾਂਦਾ ਸਾਰਾ ਜ਼ਿਆਦਾ ਗਿੱਲਾ। ਹੁਣ ਆਲਾ ਦੁਆਲਾ ਸੁੱਕਾ, ਕੱਖਾਂ ਨੂੰ ਜੰਮਿਆ ਨਹੀਂ,
ਹੂੰ।
ਨਾਲੇ ਆਹ ਰੁੱਤ 'ਚ ਤਾਂ ਕੱਖ ਜੰਮਦਾ ਹੀ ਬਹੁਤ ਘੱਟ ਆ।
ਬਹੁਤ ਘੱਟ ਜੰਮਦਾ।
ਆਹ ਜਿਹੜੀ ਰੁੱਤ ਆ, ਜਿਹੜੀ ਰੁੱਤ ਅਸੀਂ ਬੀਜੀ ਸੀ, ਉਹ 'ਚ ਕੱਖ ਵੱਧ ਜੰਮਦਾ।
ਹਾਂ।
ਮੈਂ ਉਹਨੇ ਉਹ ਜਿਹੜੀ ਕਣਕ ਬੀਜੇ ਦੀ, ਕਣਕ ਵੱਢ ਕੇ ਬੀਜੀ ਦੀ ਮੱਕੀ, ਉਹ 'ਚ ਵੀ ਜਮਾਂ ਹੀ ਕੱਖ ਨਹੀਂ ਸੀ। ਨਾਲੇ ਉਹ ਦੂਈ ਮਸ਼ੀਨ ਨਾਲ ਆਪਣੀ ਨਾਲੇ ਬੀਜੀ ਤੀ। ਉਹ ਵੀ ਕਿਹੜਾ ਆਟਾ ਬਣਾਉਂਦੀ ਆ ਉਹਨਾਂ ਵੀ।
ਆਪਾਂ ਤਾਂ ਵੇਚਤੀ ਹੈ ਨਾ ਮੱਕੀ ਵਾਲੀ।
ਹਾਂ, ਬਹੁਤ ਵਧੀਆ, 35,000 ਦੀ ਵੇਚੀ ਸੀ।
ਵਧੀਆ ਫਿਰ ਤਾਂ।
ਉਹਦੇ ਪੁੱਛਿਆ ਨਹੀਂ।
ਹੁਣ ਵੱਡੀਆਂ ਚਾਹੀਦੀਆਂ ਨੇ।
ਐਨ ਬਣਾਈ ਪਈ ਸੀ ਬਹੁਤ ਵਧੀਆ, ਕਿਸੇ ਨੇ ਪੁੱਛੀ ਨਹੀਂ।
ਆਹੋ, ਫਿਰ ਹੁਣ ਵੱਡੀਆਂ ਦਾ ਆ ਗਿਆ ਨਾ।
ਗੱਡੀਆਂ ਨਾਲੇ ਬਿੰਦ ਲਾਉਂਦੀਆਂ ਨੇ, ਨਾਲੇ ਆਟੋਮੈਟਿਕ।
ਆਟੋਮੈਟਿਕ ਹੁਣ ਵਿੱਚੇ ਦਾਣਾ, ਵਿੱਚੇ ਰਿਓ, ਮੂਹਰੇ ਅਗਲਾ ਖੰਡਾ ਲੈਂਦਾ ਨੇ, ਵਿੱਚ ਪਾ ਲੈਂਦਾ।
ਉਹ ਤਾਂ ਉਹ 'ਚ ਵੀ ਪੈਂਦਾ ਸੀ, ਉਹ ਵੀ ਦਾਣਾ ਵਧੀਆ ਪਾਉਂਦਾ।
ਉਹ ਬੰਦ।